ਬਹੁਤ ਹੀ ਸਤਿਕਾਰਯੋਗ ਕਿਸਾਨ ਤੇ ਮਜ਼ਦੂਰ ਭਰਾਵੋ, ਸਾਡੀਆਂ ਮਾਵਾਂ ਤੇ ਭੈਣਾਂ, ਤੁਸੀਂ ਲਗਾਤਾਰ ਜੰਗ ਦੇ ਮੈਦਾਨ ਦੇ ਵਿੱਚ ਡਟੇ ਹੋਏ ਹੋ। ਅੱਜ 23 ਤਰੀਕ ਵਾਲੇ ਦਿਨ ਵੀ ਜਾਣੀ ਸੂਰਜ ਚੜ੍ਹਨ ਤੋਂ ਪਹਿਲਾਂ ਆ ਲੋਕਾਂ ਦਾ ਸੂਰਜ ਪਿੰਡ ਦੀ ਗਲੀ ਗਲੀ ਹੋਕਾ ਦੇ ਕੇ ਆਇਆ ਕਿ ਉੱਠੋ, ਜਾਗੋ ਲੋਕੋ, ਕਿਉਂਕਿ ਹਾਕਮ ਨੇ ਜਿਹੜੇ ਉਹ ਸਾਡੀਆਂ ਜ਼ਮੀਨਾਂ ਤੇ ਕਬਜ਼ੇ ਕਰਨ ਦੇ ਲਈ, ਉਹ ਕਾਰਪੋਰੇਟ ਘਰਾਣਿਆਂ ਨੂੰ ਲੁਟਾਉਣ ਦੇ ਲਈ, ਜਗੀਰਦਾਰਾਂ ਨੂੰ ਲੁਟਾਉਣ ਦੇ ਲਈ ਲਗਾਤਾਰ ਨੀਤੀਆਂ ਬਣਾ ਰਹੇ ਨੇ। ਬਹੁਤ ਭਰਾਵਾਂ ਨੂੰ ਐਂ ਲੱਗਦਾ ਹੁੰਦਾ ਵੀ ਯਾਰ ਕੱਲ੍ਹ ਵੀ ਮਾਰਚ ਕੀਤਾ ਸੀ, ਪਰਸੋਂ ਵੀ ਮਾਰਚ ਕੀਤਾ ਸੀ, ਵੀ ਰੋਜ਼ ਮਾਰਚ ਨਾਲ। ਉਹਨਾਂ ਹਾਕਮਾਂ ਨੂੰ ਭਰਾਵੋ ਇਹ ਸੁਨੇਹਾ ਕਿ ਅਸੀਂ ਜਾਗਦੇ ਹਾਂ, ਕਿਉਂਕਿ 16 ਤਰੀਕ ਵਾਲੇ ਦਿਨ ਉਹ ਸਵੇਰੇ 8 ਵਜੇ ਆਏ। ਜਦੋਂ 17 ਤਰੀਕ ਨੂੰ ਆਪਾਂ ਸੱਦਾ ਦਿੱਤਾ ਵੀ ਭਾਈ ਸਾਰੇ 8 ਵਜੇ ਨੂੰ ਇੱਥੇ ਪਹੁੰਚੋ, ਬਾਹਰਲੇ ਬੰਦਿਆਂ ਨੇ ਜਿਨ੍ਹਾਂ ਨੇ ਆਉਣਾ ਸੀਗਾ, ਉਹਨਾਂ ਨੂੰ ਆਪਾਂ ਇਹ ਸੱਦਾ ਦਿੱਤਾ ਵੀ 8 ਵਜੇ ਨੂੰ ਉਰੇ ਪਹੁੰਚਣੇ ਚਾਹੀਦੇ ਹੋ। ਉਹ 6 ਵਜੇ ਪਹੁੰਚ ਗਏ, 5:30। ਜਾਣੀ ਇਸ ਕਰਕੇ ਹਕੂਮਤ ਨੂੰ ਇਸ ਗੱਲ ਦਾ ਪਤਾ ਹੋਵੇ ਕਿ ਇਹ ਲੋਕ ਜਾਗਦੇ ਨੇ। ਆਹ ਸਾਡੀਆਂ ਭੈਣਾਂ ਨੇ ਜਿਹੜੀਆਂ ਜਦੋਂ ਮੁਜ਼ਾਹਰੇ ਦੇ ਵਿੱਚ ਨਾਅਰੇ ਲਾਉਂਦੀਆਂ ਨੇ ਆਹ ਸੋਸ਼ਲ ਮੀਡੀਆ ਰਾਹੀਂ, ਉਹਨਾਂ ਹਾਕਮਾਂ ਦੇ ਕੰਨਾਂ ਤੱਕ ਇਹ ਗੂੰਜ ਪੈਂਦੀ ਆ ਕਿ ਇਹ ਮਾਈ ਭਾਗੋ ਦੀਆਂ ਵਾਰਸ ਨੇ, ਇਹ ਜਾਗਦੀਆਂ ਨੇ। ਇਸ ਕਰਕੇ ਭਰਾਵੋ ਇਹਦੀ ਬਹੁਤ ਵੱਡੀ ਮਹੱਤਤਾ, ਜਿਹਦੇ ਨਾਲ ਅਸੀਂ ਵੀ ਐਕਟਿਵ ਰਹਿੰਦੇ ਆ। ਜਾਣੀ ਮੈਨੂੰ ਕਈ ਦਿਨ ਹੋ ਗਏ ਲਗਾਤਾਰ ਇੱਥੇ ਸਵੇਰੇ 3:30 ਵਜੇ ਦੇ ਲਗਭਗ ਸਾਡੇ ਵਲੰਟੀਅਰ ਚਾਹ ਪਾਣੀ ਦਾ ਪ੍ਰਬੰਧ ਕਰਕੇ ਲਗਭਗ 3:45 ਵਜੇ ਚਾਹ ਦਾ ਪ੍ਰਬੰਧ ਪੱਕਾ ਹੁੰਦਾ। ਅੱਜ ਜਦੋਂ ਮੈਂ 4 ਵੱਜ ਕੇ 10 ਕੁ ਮਿੰਟ ਤੇ ਉੱਠਿਆ, ਜਾਣੀ ਅੱਜ ਥੋੜ੍ਹਾ ਜਿਹਾ ਵੇਸਲਾਪਣ ਆਇਆ, ਠਾਲਿਆ ਸਾਰਿਆਂ ਨੂੰ ਕਿਹਾ, ਜਾਣੀ ਇਸ ਕਰਕੇ ਵੇਸਲਾਪਣ ਨਹੀਂ ਭਰਾਵੋ ਲੈ ਕੇ ਆਉਣਾ, ਇਹ ਗੜਬੜ ਕਰ ਦੂਗਾ।
ਇਹ ਸਾਰੇ ਭਰਾਵਾਂ ਨੂੰ, ਸਾਡੇ ਵਲੰਟੀਅਰ ਭਰਾਵਾਂ ਨੂੰ ਵੀ, ਸਾਡੇ ਜਿਹੜੇ ਭਰਾ ਇੱਥੇ ਜਿਨ੍ਹਾਂ ਦੀਆਂ ਡਿਊਟੀਆਂ ਨੇ, ਤੁਹਾਡੀਆਂ ਡਿਊਟੀਆਂ ਇਸ ਕਰਕੇ ਲਗਾਤਾਰ ਡਿਊਟੀਆਂ ਲਾਈਆਂ ਕਿ ਇਹ ਮੋਰਚਾ ਉਸ ਪ੍ਰਕਾਰ ਦਾ ਮੋਰਚਾ ਕਿ ਸਰਕਾਰ ਲਗਾਤਾਰ ਇਸ ਗੱਲ ਤੇ ਰਹਿੰਦੀ ਆ ਕਿ ਕਦੋਂ ਥੋੜ੍ਹੇ ਜਿਹੇ ਵਿਸਲੇ ਹੋਣ, ਕਦੋਂ ਥੋੜ੍ਹੀ ਜਿਹੀ ਗਿਣਤੀ ਘਟੇ, ਕਦੋਂ ਅਸੀਂ ਉਹ ਗੱਲ ਆ ਜਿਹੜੀ ਆਪਣੀ ਡਰੋਨ ਵਾਲੀ ਵੀ ਡਰੋਨ ਨਾਲ ਕਰਕੇ ਮੁਰੱਬੇਬੰਦੀ ਤੇ ਉਹਨਾਂ ਕੋਲੇ ਪਟਵਾਰੀ ਕਾਨੂੰਗੋ ਦੇ ਕਰਾ ਕੇ ਸਾਈਨ ਇੱਕ ਵਾਰ ਹਾਈ ਕੋਰਟ ਦਿਖਾ ਦਈਏ ਵੀ ਆਹ ਤਾਂ ਜੀ ਅਸੀਂ ਤਾਂ ਕਰ ਲਈ ਮੁਰੱਬੇਬੰਦੀ, ਤਾਂ ਵੱਟਾਂ ਬਾਅਦ ਚ ਪੈ ਜਾਣਗੀਆਂ। ਇਸ ਕਰਕੇ ਜੇ ਅਸੀਂ ਸੁਚੇਤ ਆ, ਜਿੰਨੇ ਅਸੀਂ ਇੱਥੇ ਆਏ ਆ, ਜਾਣੀ ਭਰਾਵੋ ਸਾਡੀ ਕੱਲੇ ਕੱਲੇ ਬੰਦੇ ਦੀ, ਸਾਡੀ ਕੱਲੀ ਕੱਲੀ ਭੈਣ ਦੀ ਇਹ ਜ਼ਿੰਮੇਵਾਰੀ ਹੈ ਜਿਹੜੀ ਮਾਨ ਸਾਹਿਬ ਕਹਿ ਕੇ ਗਏ ਨੇ। ਇਸ ਕਰਕੇ ਜਦੋਂ ਤੁਸੀਂ ਇਹ ਕਿਹਾ ਸੰਗਰੂਰ ਜ਼ਿਲ੍ਹੇ ਵਾਲਿਆਂ ਨੇ ਬਣਾ ਲਿਆ, ਉੱਤੇ ਝੰਡਾ ਸਿੰਘ ਨੇ ਮੀਟਿੰਗ ਕਰਾਈ ਕਿ ਉਰੇ ਉਹ ਬੰਦੇ ਆਉਣ ਜਿਹੜੇ ਪੱਕੇ ਨੇ, 25 25 30 30 ਬੰਦੇ ਜ਼ਿਲ੍ਹਿਆਂ ਦੇ ਜਿਹੜੇ ਪੱਕੇ ਤੌਰ ਤੇ 5-5 ਦਿਨ ਬੈਠਣ। ਜਦੋਂ ਉਧਰੋਂ ਸੰਗਰੂਰ ਜ਼ਿਲ੍ਹੇ ਵਾਲਿਆਂ ਨੇ ਬਿਉਂਤ ਬਣਾ ਲਈ ਵੀ ਅੱਜ ਭਾਈ ਭਵਾਨੀਗੜ੍ਹ ਬਲਾਕ ਜਾਊਗਾ, ਕੱਲ੍ਹ ਨੂੰ 12-1 ਵਜੇ ਤੱਕ ਰਹੂਗਾ, ਜਦੋਂ ਸੁਨਾਮ ਆ ਗਿਆ ਉਦੋਂ ਭਵਾਨੀਗੜ੍ਹ ਵਗ ਜਾਊਗਾ, ਅਗਲੇ ਦਿਨ ਧੂਰੀ ਆ ਜਾਊਗਾ। ਮੇਰੇ ਨਾਲ ਗੱਲ ਹੋਈ ਝੰਡਾ ਸਿੰਘ ਦੀ, ਕਿਵੇਂ ਆ ਕਹਿੰਦੇ ਗਿਣਤੀ ਤੁਹਾਡੀ? ਮਾਂ ਜੀ ਗਿਣਤੀ ਦਾ ਹੋ ਗਿਆ ਪ੍ਰਬੰਧ ਆ, ਅੱਜ ਭਵਾਨੀਗੜ੍ਹ ਆ, ਕੱਲ੍ਹ ਭਵਾਨੀਗੜ੍ਹ ਤੇ ਅੱਜ ਸੁਨਾਮ ਆ ਗਿਆ, ਆਪਣੀ ਗੱਲ ਦਾ ਕੀ ਬਣ ਗਿਆ? ਕਹਿੰਦੇ ਵੀ ਇਸ ਕਰਕੇ ਜਿੰਨੇ ਬੰਦੇ ਜੇ ਆਏ ਨੇ, 20 ਬੰਦੇ ਆ ਗਏ, 30 ਬੰਦੇ ਆ ਗਏ ਕਿਸੇ ਬਲਾਕ ਚੋਂ, ਉਹ ਇੱਥੇ ਕਰ ਲਏ ਗ੍ਰਿਫਤਾਰ। ਗ੍ਰਿਫਤਾਰੀ ਤੋਂ ਬਾਅਦ ਜਿਹੜੇ ਬੰਦੇ ਉਰੇ 5 ਦਿਨ 7 ਦਿਨ ਜਿਹੜੇ ਆਪਾਂ ਮਿਲਦੇ ਆ, ਜੇ ਉਹ ਉਨੇ ਦਿਨ ਨਹੀਂ ਕੱਟ ਸਕਦੇ ਭਲਾ, ਫਿਰ ਉਹ ਜੇਲ੍ਹ 'ਚ ਮਹੀਨਾ 2 ਮਹੀਨੇ ਖਬਰਾਂ ਕਿੰਨਾ ਚਿਰ ਰੱਖ ਲੈਣ। ਉੱਥੋਂ ਕਹਿਣਗੇ ਵੀ ਕੱਢੋ ਸਾਨੂੰ ਤਾਂ ਬਾਹਰ, ਜਾਂ ਪਿਛਲੇ ਕਹਿਣਗੇ ਵੀ ਸਾਡੇ ਬੰਦਿਆਂ ਨੂੰ ਕਿੰਨੇ ਦਿਨ ਹੋ ਗਏ। ਵੀ ਮਾਨਸਿਕ ਤੌਰ ਤੇ ਤੁਸੀਂ ਤਿਆਰ ਹੋ ਇਸ ਗੱਲ ਵਾਸਤੇ? ਉਸ ਤੋਂ ਬਾਅਦ ਬਕਾਇਦਾ ਮੀਟਿੰਗ ਕਰਾਈ, ਜ਼ਿਲ੍ਹੇ ਦੀ ਮੀਟਿੰਗ ਕੀਤੀ, ਵੱਖ-ਵੱਖ ਬਲਾਕਾਂ ਦੀਆਂ ਮੀਟਿੰਗਾਂ ਕੀਤੀਆਂ। ਜਦੋਂ ਬਲਾਕਾਂ ਦੀਆਂ ਮੀਟਿੰਗਾਂ ਕੀਤੀਆਂ, ਗੱਲ ਰੱਖਤੀ ਵੀ ਤੁਸੀਂ ਭਰਾਵੋ ਆਹ ਗੱਲ ਖੜੀ ਆ, ਆਹ ਲੋੜ ਖੜੀ ਆ, ਇਹ ਲੋੜ ਨੂੰ ਪੂਰੀ ਕਰਦੇ ਹੋ? ਜਿਹੜੇ ਥੱਲੋਂ ਪਿੰਡ ਵਾਲਿਆਂ ਨੇ ਕਹਿਤਾ, ਪ੍ਰਧਾਨ ਜੀ 5-7 ਬੰਦੇ ਦੱਸੋ ਅਸੀਂ ਕਿੰਨੇ ਆ, 5 ਦਿਨ ਲਾਉਣੇ ਨੇ, 7 ਦਿਨ ਲਾਉਣੇ ਨੇ, ਲਿਖੋ ਸਾਡੇ ਪਿੰਡ ਦਾ ਨਾਂ। ਐ ਨਾਂ ਲਿਖਾਏ ਪਿੰਡਾਂ ਨੇ। ਜਾਣੀ ਜੇ ਸਾਡੀ ਗੱਲ ਥੱਲੇ ਜਾਂਦੀ ਆ ਪੂਰੀ ਤਰ੍ਹਾਂ, ਉਹ ਮਹੱਤਤਾ ਜੱਚ ਜਾਵੇ ਵੀ ਯਾਰ ਗੱਲ ਵੱਡੀ ਆ, ਹਮਲਾ ਵੱਡਾ, ਸਾਡੀ ਲੋੜ ਖੜੀ ਆ, ਜਨਤਾ ਲੋੜ ਪੂਰੀ ਕਰਦੀ ਆ। ਇਹ ਕਹਿ ਕੇ ਲਿਆਏ ਆ।
ਵੀ ਤੁਸੀਂ ਭਾਈ 35 ਬੰਦੇ ਲਗਾਤਾਰ ਪੱਕੇ ਬੈਠੇ ਹੋ ਇੱਥੇ, ਜਿੰਨੇ ਬੰਦੇ ਇੱਥੇ ਸੰਗਰੂਰ ਵਾਲੇ ਬੈਠੇ ਹੋ, ਜਿੰਨੇ ਤੁਸੀਂ ਕਹਿ ਕੇ ਬਾਗੇ ਵੀ 5 ਦਿਨ ਲਾਉਣੇ ਨੇ, ਜੇ ਘਰੇ ਕੋਈ ਦਿੱਕਤ ਆ, ਜੇ ਕਿਤੇ ਭੋਗ ਤੇ ਜਾਣਾ ਜਾਂ ਕੋਈ ਹੋਰ ਦਿੱਕਤ ਆ, ਜਿਹੜੇ ਪਿੰਡ ਭੋਗ ਤੇ ਜਾਣਾ ਉੱਥੋਂ ਇੱਥੋਂ ਪ੍ਰੋਗਰਾਮ ਤੋਂ ਉੱਥੇ ਜਾ ਕੇ ਹਾਜ਼ਰੀ ਇੱਥੇ ਹੀ ਹੋਵੇ। ਇਹ ਨਾ ਹੋਵੇ ਵੀ ਭਾਈ ਅਸੀਂ ਤਾਂ ਫਿਰ ਇੱਕ ਰਾਤ ਘਰੇ ਲਾ ਲਈਏ, ਵੀ ਉਹ ਡਿਊਟੀ ਸਾਡੀ ਪੱਕੀ ਹੋਵੇ। ਕੱਲ ਸਾਡੇ ਦੋ ਬੰਦੇ ਗਏ, ਉਹਨੂੰ ਕਿਸੇ ਥਾਂ ਤੇ ਭੋਗ ਤੀ, ਉਹ ਕਹਿੰਦੇ ਪ੍ਰਧਾਨ ਜੀ ਭੋਗ ਤੋਂ ਸਿੱਧੇ ਦੁਬਾਰੇ ਇੱਥੇ ਹੀ ਆ ਗਏ ਵਾਪਸ। ਜਾਣੀ ਜਦੋਂ ਤੁਸੀਂ ਆਹ ਜਾਬਤਾ ਮੰਨ ਲਿਆ, ਫੇਰ ਨਹੀਂ ਭਰਾਵੋ ਲੜਾਈ ਹਾਰਦੇ। ਜਦੋਂ ਅਸੀਂ ਜਿਹੜੀਆਂ ਫੌਜਾਂ ਜਾਬਤੇ 'ਚ ਰਹਿੰਦੀਆਂ ਨੇ, ਉਹ ਕਦੇ ਵੀ ਲੜਾਈ ਨਹੀਂ ਹਾਰਦੀਆਂ। ਇਸ ਕਰਕੇ ਸਾਡਾ ਜਾਬਤਾ, ਅਸੀਂ ਇਹ ਕਹਿੰਦੇ ਆ ਕਿ ਜੇ ਭਾਈ ਅਸੀਂ ਕਹੀਏ ਭਾਈ ਸਾਡਾ ਅੱਜ 100 ਹੋਊ, 100 ਹੁੰਦਾ। ਜੇ 200 ਕਹਿੰਦੇ ਆ, 200 ਹੁੰਦਾ। ਜੇ ਕਹਿੰਦੇ ਆ ਸਾਡੇ 50 ਆਉਣਗੇ, 50 ਜਾਂਦੇ ਨੇ। ਜਿਹੜੀ ਇਹ ਕੱਲੀ ਕੱਲੀ ਗੱਲ ਆ ਜਿਹੜੀ, ਇਹ ਭਰਾਵੋ ਨੋਟ ਆ। ਇਸ ਕਰਕੇ ਹਮਲਾ ਬਹੁਤ ਵੱਡਾ। ਹਮਲੇ ਬਾਰੇ ਰੋਜ਼ ਆਗੂ ਗੱਲਾਂ ਕਰਦੇ ਨੇ ਕਿ ਬਾਈ ਕੱਲੀ ਜਿਉਂਦ ਪਿੰਡ ਦਾ ਮਸਲਾ ਇਹ ਆ, ਮੁਜ਼ਾਹਰੇ ਕਿਸਾਨਾਂ ਦੀ ਜ਼ਮੀਨ ਦਾ ਰੌਲਾ ਨਹੀਂ। ਆਪਾਂ ਇਹ ਕਹਿੰਦੇ ਆ ਵੀ ਕੁੱਲ ਜ਼ਮੀਨ ਦਾ ਰੌਲਾ। ਉਹਨਾਂ ਨੇ ਕਾਰਪੋਰੇਟ ਘਰਾਣਿਆਂ ਦੀ ਸਾਰੀ ਦੀ ਸਾਰੀ ਜ਼ਮੀਨ ਤੇ ਕਬਜ਼ਾ ਕਰਾਉਣਾ ਉਹਨਾਂ ਨੇ। ਇਸ ਕਰਕੇ ਜੇ ਸਾਰੀ ਜ਼ਮੀਨ ਤੇ ਕਬਜ਼ਾ ਕਰਾਉਣਾ, ਉਹਦੇ ਬਾਰੇ ਉਹਨਾਂ ਨੇ ਆਪਦਾ ਜੁਗਾੜ ਬਣਾ ਰੱਖਿਆ। ਕਿਸੇ ਨੂੰ ਭੁਲੇਖਾ ਹੋਵੇ ਵੀ ਮੈਂ ਯੂਨੀਅਨ ਵਾਲਿਆਂ ਤੋਂ ਕੀ ਲੈਣਾ, ਮੇਰੇ ਤਾਂ 5-7 ਕਿੱਲੇ ਇੱਧਰ ਨੇ, 2-4 ਕਿੱਲੇ ਇੱਧਰ ਨੇ, ਦੋ ਤਿੰਨ ਮੋਟਰਾਂ ਨੇ, ਇਹ ਤਾਂ ਜ਼ਮੀਨ ਜਾਊਗੀ ਆ ਮੁਜ਼ਾਹਰੇ ਕਿਸਾਨਾਂ ਦੀ ਜਾਊਗੀ, ਜਾਂ ਜਿਹਦੇ ਕੋਲੇ ਨਜ਼ੂਲ ਆ ਉਹ ਜਾਊਗੀ, ਜਾਂ ਜਿਹੜੀ ਕੋਈ ਰੌਲੇ ਵਾਲੀ ਉਹਦਾ ਜਾਊਗੀ, ਵੀ ਜੱਦੀ ਜ਼ਮੀਨ ਕਿਵੇਂ ਜਾਊਗੀ? ਉਹਨਾਂ ਨੇ ਭਰਾਵੋ ਪ੍ਰੋਗਰਾਮ ਜੁਗਾੜ ਬਣਾ ਰੱਖਿਆ। ਜਿਹੜੀ ਦੁਨੀਆ ਦੀਆਂ ਚਾਰ ਵੱਡੀਆਂ ਕੰਪਨੀਆਂ, ਜਿਨ੍ਹਾਂ ਨੂੰ ਕਹਿੰਦੇ ਨੇ ABCD, ਜਿਹਦੇ ਚ ਕਾਰਗਲ ਕੰਪਨੀ ਆ, ਜਿਹਦੇ ਚ ਬੰਗੇ ਕੰਪਨੀ ਆ, ਜਾਣੀ ਉਹ ਕੰਪਨੀਆਂ ਨੇ ਜਿਹੜੀਆਂ 45 ਮੁਲਕਾਂ ਦੀ ਸਾਰੀ ਦੀ ਸਾਰੀ ਜ਼ਮੀਨ ਤੇ ਉਹਨਾਂ ਨੇ ਕਬਜ਼ਾ ਕਰ ਲਿਆ। ਇਹਦੂੰ ਪਹਿਲਾਂ ਉਹਨਾਂ ਨੇ ਪ੍ਰਬੰਧ ਕਰ ਰੱਖਿਆ। ਉਹਨਾਂ ਨੇ ਜਾਣੀ ਪ੍ਰਬੰਧ ਕੀ ਕੀਤਾ ਭਲਾ? ਉਹਨਾਂ ਨੇ ਪ੍ਰਬੰਧ ਇਹ ਕੀਤਾ ਵੀ ਜੇ ਖੇਤੀ ਕਰਨੀ ਆ, ਅਸੀਂ ਸਾਰੀ ਜ਼ਮੀਨ ਤੇ ਕਬਜ਼ਾ ਕਰਨਾ, ਫੇਰ ਭਲਾ ਉਹਦੇ ਵਾਸਤੇ ਪ੍ਰਬੰਧ ਚਾਹੀਦੇ ਨੇ। ਉਹ ਪ੍ਰਬੰਧ ਕੀ ਕੀਤੇ ਨੇ ਉਹਨਾਂ ਨੇ? ਉਹਨਾਂ ਨੂੰ ਇੱਕ ਗੱਲ ਦਾ ਪਤਾ ਕਿ ਪਾਣੀ ਤੋਂ ਬਿਨਾਂ ਖੇਤੀ ਨਹੀਂ ਹੁੰਦੀ। ਆਪਾਂ ਨੂੰ ਵੀ ਪਤਾ ਵੀ ਪਾਣੀ ਤੋਂ ਬਿਨਾਂ ਖੇਤੀ ਨਹੀਂ ਹੁੰਦੀ। ਸਭ ਤੋਂ ਪਹਿਲਾਂ ਉਹਨਾਂ ਨੇ ਕੀ ਕੀਤਾ? ਜਾਣੀ ਵਰਲਡ ਬੈਂਕ ਨੂੰ ਵੇਚਤਾ ਪਾਣੀ। ਜਿਹੜੇ ਅੱਜ ਦੇ ਹਾਕਮ ਇਹ ਰੌਲਾ ਪਾਉਂਦੇ ਨੇ ਕਿ ਪਾਣੀ ਪੰਜਾਬ ਤੇ ਹਰਿਆਣੇ ਦਾ ਰੌਲਾ ਆ, ਰਾਜਸਥਾਨ ਪਾਣੀ ਨਾਲ ਪਾਣੀ ਦਾ ਰੌਲਾ, ਉਹ ਬਹਿ ਕੇ ਮਸਲੇ ਹੱਲ ਹੋਣ ਵਾਲੇ ਨੇ। ਵੱਡੀ ਗੱਲ ਇਹ ਆ ਹਾਕਮਾਂ ਨੂੰ ਕਿ ਪੰਜਾਬ ਤੇ ਹਰਿਆਣੇ ਦੇ ਲੋਕਾਂ ਦੀ ਜੋਟੀ ਆ, ਜਿਹੜਾ ਮੋਰਚਾ ਜਿੱਤ ਗਏ, ਉਹ ਪੰਜਾਬ ਤੇ ਹਰਿਆਣੇ ਦੇ ਲੋਕਾਂ ਦੀ ਜੋਟੀ ਕਰਕੇ ਜਿਨ੍ਹਾਂ ਨਾਲ ਕੁੱਲ ਲੋਕ ਨੇ ਜਿਹੜੇ ਉਹ ਜੁੜੇ, ਇਹ ਜੋਟੀ ਨੂੰ ਤੋੜੀਏ ਕਿਵੇਂ? ਇਸ ਕਰਕੇ ਜੇ ਪਾਣੀ ਦਾ ਮਸਲਾ, ਪਾਣੀ ਤੋਂ ਬਿਨਾਂ ਖੇਤੀ ਨਹੀਂ ਹੁੰਦੀ। ਉਹਨਾਂ ਨੇ ਵਰਲਡ ਬੈਂਕ ਦਾ ਕਬਜ਼ਾ ਪਾਣੀ ਤੇ ਕਰ ਲਿਆ। ਉਹਨਾਂ ਨੇ ਲਾਉਣੇ ਨੇ ਮੀਟਰ, ਜਿਹੜੀਆਂ ਗੱਲਾਂ ਕਹਿੰਦੇ ਰਹੇ ਹਾਂ। ਧਰਤੀ ਹੇਠਲੇ ਪਾਣੀ ਦੇ ਉੱਤੇ ਉਹਨਾਂ ਦਾ ਕਬਜ਼ਾ, ਸਮੁੰਦਰਾਂ ਦੇ ਪਾਣੀਆਂ ਤੇ ਵਿਉਂਤਾਂ ਬਣਾ ਰਹੇ ਨੇ, ਮੀਂਹ ਦੇ ਪਾਣੀ ਦੀਆਂ ਸਾਰੀਆਂ ਕੁੱਲ ਵਿਉਂਤਾਂ ਉਹ ਘੜ ਰਹੇ ਨੇ। ਜੇ ਉਹ ਪਾਣੀ ਤੇ ਕਬਜ਼ਾ ਕਰ ਲਿਆ, ਉਹਨਾਂ ਨੂੰ ਇਹ ਵੀ ਪਤਾ ਵੀ ਫਿਰ ਬਿਜਲੀ ਤੋਂ ਬਿਨਾਂ ਮੋਟਰ ਨਹੀਂ ਚੱਲਦੀ, ਪਾਣੀ ਤਾਂ ਨਿਕਲਦਾ ਨਹੀਂ ਨਾ ਬਿਜਲੀ ਤੋਂ ਬਿਨਾਂ। ਫਿਰ ਉਹਨਾਂ ਨੇ ਕੀ ਕੀਤਾ? ਬਿਜਲੀ ਐਕਟ 2020 ਲਿਆਂਦਾ, ਬਿਜਲੀ ਤੇ ਕਬਜ਼ਾ। ਉਹਨਾਂ ਕੋਲੇ ਵੱਡੇ ਸਮੁੰਦਰੀ ਜਹਾਜ਼ ਨੇ ਭਰਾਵੋ, ਜਿਨ੍ਹਾਂ ਸਾਰੀ ਦੀ ਸਾਰੀ ਖੇਤੀ ਨੂੰ, ਜਾਣੀ ਉਹ ਪੰਜਾਬ ਦੀ ਸਾਰੀ ਫਸਲ ਨੂੰ ਉਹਨਾਂ ਦੇ ਦੋ ਵੱਡੇ ਜਹਾਜ਼ ਕੇਰਾਂ 'ਚ ਲੈ ਜਾਣਗੇ। ਇਸ ਕਰਕੇ ਉਹਨਾਂ ਕੋਲੇ ਆਪਦੀਆਂ ਟ੍ਰੇਨਾਂ ਨੇ, ਉਹਨਾਂ ਨੇ ਆਪਦੇ ਸਾਈਲੋ ਦੇ ਗੋਦਾਮ ਲਾ ਲਏ, ਉਹਨਾਂ ਨੇ ਆਪਦੀਆਂ ਸੜਕਾਂ ਕੱਢ ਲਈਆਂ। ਉਹ ਵੱਡੀ ਇੱਕ ਰੇਲਵੇ ਲਾਈਨ ਆ ਜਿਹੜੀ, ਜਿਹਨੂੰ ਬੁਲਟ ਟ੍ਰੇਨ ਕਹਿੰਦੇ ਨੇ, ਉਹ ਲੈ ਕੇ ਆ ਰਹੇ ਨੇ। ਜਾਣੀ ਜੇ ਉਹ ਇਸ ਤਰੀਕੇ ਨਾਲ ਕਬਜ਼ਾ ਕਰਨ ਆ ਰਹੇ ਨੇ ਸਾਡੀ ਖੇਤੀ ਦੇ ਉੱਤੇ, ਫਿਰ ਸਾਡੇ ਵਿਚਾਰਨ ਵਾਲਾ ਮਸਲਾ ਕਿ ਬਾਈ ਰੌਲਾ ਕੁੱਲ ਜ਼ਮੀਨ ਦਾ। ਇਸ ਕਰਕੇ ਅਸੀਂ ਬੈਠੇ ਹਾਂ ਜਿਉਂ ਦੀ ਧਰਤੀ ਤੇ, ਅਸੀਂ ਬੈਠੇ ਹਾਂ ਬਠੋਈ ਪਿੰਡ 'ਚ। ਆਏ ਨੇ ਗੁਰਭੇਜ ਪ੍ਰਧਾਨ ਹੁਣੀ ਅਬੋਹਰ ਦੇ ਵਿੱਚ 2700 ਏਕੜ ਤੇ ਆ ਗਏ, ਜਾਣੀ ਪੂਰੀ ਸਕੀਮ ਨਾਲ ਆਏ ਨੇ। ਉਹਨਾਂ ਨੂੰ ਪਤਾ ਵੀ ਲੋਕ ਭਾਈ ਜਾਗਣ ਲੱਗ ਗਏ, ਫਿਰ ਕੀ ਕਰੀਏ? ਲਿਆਓ ਕਾਲੇ ਕਾਨੂੰਨ। ਕਾਲੇ ਕਾਨੂੰਨ ਲਿਆ ਕੇ ਜਾਣੀ ਸਾਨੂੰ ਕਰੋਨਾ ਕਰਕੇ ਅੰਦਰ ਵਾੜਤਾ ਵੀ ਕਰੋਨਾ ਆ ਗਿਆ, ਬਿਮਾਰੀ ਫੈਲ ਗਈ। ਉਧਰੋਂ ਕਾਲੇ ਕਾਨੂੰਨ ਲਿਆਂਦੇ, ਲੋਕ ਸਮਝ ਗਏ, ਕੋਠਿਆਂ ਤੇ ਚੜ੍ਹ ਕੇ ਮੁਜ਼ਾਹਰੇ ਕੀਤੇ। ਜਾਣੀ ਉਦੋਂ ਬਾਅਦ ਟਿਕੇ ਨਹੀਂ, ਲਗਾਤਾਰ ਜਾਣੀ ਉਹ ਕਹਿੰਦੇ ਸੱਪ ਜ਼ਖਮੀ ਹੋਇਆ, ਡੰਗ ਮਾਰੂਗਾ ਜਦੋਂ ਮਾੜੀ ਤਾਕਤ ਚ ਆਇਆ। ਉਹ ਲਗਾਤਾਰ ਉਸ ਗੱਲ ਤੇ ਰਹਿੰਦੇ ਨੇ। ਉਹਨਾਂ ਨੇ ਮੰਡੀ ਖਾੜਾ ਲਿਆਂਦਾ, ਆਪਾਂ ਹੋਕਾ ਦਿੱਤਾ ਲੋਕਾਂ ਨੂੰ, ਉਹ ਲੋਕੋ ਐਤਕੀ ਝੋਨਾ ਨਹੀਂ ਵਿਕਣਾ, ਇਹਨੂੰ ਰੋਲਣ ਲੱਗੇ ਮੰਡੀਆਂ 'ਚ, ਆਓ ਟੋਲ ਪਲਾਜ਼ਿਆਂ ਤੇ ਬੈਠੀਏ। ਉਹ ਬਦਨਾਮ ਕਰਦੇ ਨੇ ਸਾਨੂੰ ਵੀ ਇਹ ਸੜਕਾਂ ਰੋਕਦੇ ਨੇ, ਇਹ ਰੇਲਾਂ ਰੋਕਦੇ ਨੇ। ਇਸ ਕਰਕੇ ਇਹਦੀ ਪ੍ਰਪੋਜ਼ਲਾਂ ਕੱਢੀਏ, ਅੱਡ ਪ੍ਰਪੋਜ਼ਲਾਂ, ਜਿਹੜੀਆਂ ਲੋਕ ਸਾਡੇ ਵਪਾਰੀ, ਮਜ਼ਦੂਰ, ਦੂਜੇ ਸਾਰੇ ਲੋਕ ਨੇ, ਤਬਕੇ ਨੇ ਜਿਹੜੇ ਸਾਡੇ ਪੱਖ 'ਚ ਭੁਗਤਣ, ਉਹ ਕਹਿਣ ਇਹਨਾਂ ਦੀ ਗੱਲ ਠੀਕ ਆ, ਕਿਉਂਕਿ ਹੱਲਾ ਵਪਾਰੀਆਂ ਤੇ ਵੀ ਆ, ਪਰਚੂਨ ਖੇਤਰ ਤੇ ਵੀ ਆ, ਕਿਸਾਨਾਂ ਤੇ ਵੀ ਆ, ਮਜ਼ਦੂਰਾਂ ਤੇ ਵੀ ਆ। ਇਹ ਗੱਲ ਸਮਝ ਜਾਣ। ਆਪਾਂ ਟੋਲ ਪਲਾਜ਼ਾ ਤੇ ਬੈਠੇ ਆ, ਕਿਸੇ ਸੜਕ ਤੇ ਬੈਠੇ ਆਪਾਂ, ਇਸ ਕਰਕੇ ਮਜਬੂਰੀ ਵੱਸ ਇਹ ਸੜਕਾਂ ਰੇਲਾਂ ਮਜਬੂਰੀ ਵੱਸ ਆਪਾਂ ਰੋਕਦੇ ਆ। ਇਸ ਕਰਕੇ ਉਹ ਸਾਰਾ ਜੁਗਾੜ ਜਦੋਂ ਲੈ ਕੇ ਆ ਰਹੇ ਨੇ ਨਾ, ਜੇ ਕੱਲੀ ਕੱਲੀ ਗੱਲ ਅਸੀਂ ਬੁੱਝ ਲਈਏ ਵੀ ਉਹ ਕਰਦੇ ਇਹ ਨੇ, ਉਹ ਇਧਰੋਂ ਸਾਨੂੰ ਤਾਂ ਕਿਸੇ ਨਹੀਂ ਕਿਸੇ ਚੱਕਰ 'ਚ ਪਾ ਲੈਂਦੇ ਨੇ। ਜਾਣੀ ਉਹਨਾਂ ਨੇ ਜੰਗ ਦਾ ਮਾਹੌਲ ਬਣਾਇਆ।
ਜਾਣੀ ਜੰਗ ਦਾ ਮਾਹੌਲ ਬਣਾ ਕੇ ਪੂਰੀ ਤਰ੍ਹਾਂ ਦੇ ਨਾਲ ਪਹਿਲਗਾਮ ਦੇ ਵਿੱਚ ਜਿੱਦੇ ਸਾਡੇ ਭਾਰਤੀ ਜਿਹੜੇ ਮਾਰੇ ਨੇ, ਜਾਣੀ ਉਹ ਕਿਹਾ ਵੀ ਇਹਦਾ ਪਾਕਿਸਤਾਨ ਨੇ ਹਮਲਾ ਕਰਤਾ ਜੀ, ਜਿਹੜੇ ਕਸ਼ਮੀਰੀ ਲੋਕ ਨੇ ਉਹ ਲੜੇ ਉੱਥੇ, ਉਹ ਮੁੰਡਾ ਮਰਿਆ ਭਾਰਤੀ ਲੋਕਾਂ ਦੀ ਸੁਰੱਖਿਆ ਕਰਦਾ ਹੋਇਆ, ਵੀ ਟੈਰਰਿਸਟਾਂ ਨੇ ਮਾਰਿਆ। ਇਹ ਸਰਕਾਰ ਦੀ ਮੋਦੀ ਦੀ ਸਕੀਮ ਹੋ ਸਕਦੀ ਆ, ਪਾਕਿਸਤਾਨ ਦੇ ਹਾਕਮਾਂ ਦੀ ਸਕੀਮ ਹੋ ਸਕਦੀ ਆ। ਇਸ ਕਰਕੇ ਵੀ ਇਹ ਗੱਲ ਨੂੰ ਬੁੱਝੋ। ਜਦੋਂ ਇਹ ਗੱਲ ਦੀ ਚੀਰਫਾੜ ਕਰਦੇ ਆ, ਉਦੋਂ ਇਹ ਪਤਾ ਲੱਗਦਾ ਵੀ ਜਿਸ ਦਿਨ ਭਾਈ ਉਹਨਾਂ ਨੇ ਉਧਰ ਪਹਿਲਗਾਮ 'ਚ ਹਮਲਾ ਕਰਿਆ, ਉਸੇ ਦਿਨ ਅਮਰੀਕਾ ਘੁੰਮਦਾ ਫਿਰਦਾ ਵੀ ਆਹ ਟੈਕਸ ਮੁਕਤ ਵਪਾਰ ਆ ਜਿਹੜਾ ਉਹਨਾਂ ਨੇ ਕਿਹਾ ਵੀ ਸਰਪਲਸ ਮਾਲ ਅਮਰੀਕਾ 'ਚ ਪਿਆ ਜਿਹੜਾ, ਉਹਨਾਂ ਕੋਲ ਸੋਇਆਬੀਨ, ਉਹਨਾਂ ਕੋਲ ਸੁੱਕਾ ਦੁੱਧ ਆ, ਉਹਨਾਂ ਕੋਲ ਮੱਕੀ, ਕਣਕ, ਜਿਹੜੇ ਪੂਰਾ ਜਿਹੜਾ ਸਮਾਨ ਇੱਥੇ ਸਿੱਟਣਾ ਸਸਤੇ ਰੂਪ 'ਚ ਲਿਆ ਕੇ। ਉਸ ਦਿਨ ਉਧਰੋਂ ਗੱਲਾਂ ਚੱਲੀ ਜਾਂਦੀਆਂ ਨੇ। ਸਾਨੂੰ ਕਹਿੰਦੇ ਆਪਰੇਸ਼ਨ ਸੰਧੂਰ ਕਰਨਾ, ਇੱਥੇ ਕਹਿੰਦੇ ਪੂਰੀ ਤਰ੍ਹਾਂ ਨਾਲ ਲੌਕ ਆਊਟ ਕਰੋ, ਰਾਤ ਨੂੰ ਲਾਈਟਾਂ ਬੰਦ ਕਰੋ। ਉਧਰੋਂ ਆਪਰੇਸ਼ਨ ਸੰਧੂਰ ਦੀ ਗੱਲ 7 ਤਰੀਕ ਵਾਲੇ ਦਿਨ, 7 ਤਰੀਕ ਵਾਲੇ ਦਿਨ ਹੀ ਉਧਰੋਂ ਜਾਣੀ ਇੰਗਲੈਂਡ ਨਾਲ ਸਮਝੌਤਾ। ਉਹੀ ਡੇਟਾਂ ਨੇ, ਉਹਨਾਂ ਡੇਟਾਂ 'ਚ ਜਦੋਂ ਭਗਵੰਤ ਮਾਨ ਆ ਪੰਜਾਬ ਤੇ ਹਰਿਆਣੇ ਦੀ ਲੜਾਈ ਕਰਾਉਣ ਦੀ ਗੱਲ ਕਰਦਾ, ਉਸੇ ਦਿਨ ਅਬੋਹਰ 'ਚ ਹਮਲਾ। ਜਿੱਦੇ ਕਹਿੰਦੇ ਨੇ ਰਾਤ ਨੂੰ ਲਾਈਟਾਂ ਬੰਦ ਕਰੋ, ਆ ਤਿੰਨ ਜ਼ਿਲ੍ਹੇ ਬਾਹਰ ਨਾ ਨਿਕਲਣ, ਉਸੇ ਦਿਨ ਜਿਉਂਦ 'ਚ ਹਮਲਾ। ਇਸ ਕਰਕੇ ਜ਼ਮੀਨ ਤੇ ਵੱਡਾ ਹਮਲਾ ਉਹ ਲਗਾਤਾਰ ਲੈ ਕੇ ਆ ਰਹੇ ਨੇ। ਇਸ ਗੱਲ ਨੂੰ ਭਰਾਵੋ ਤੁਸੀਂ ਬੁੱਝ ਲਿਆ। ਇਹ ਅਪੀਲ ਆ ਤੁਹਾਨੂੰ ਜਿੰਨੇ ਭਰਾ ਇੱਥੇ ਆਏ ਹੋ ਕਿ ਕੱਲਾ ਕੱਲਾ ਬੰਦਾ ਆਪਦੀ ਡਿਊਟੀ ਸਮਝੋ। ਉਹ ਡਿਊਟੀ ਸਮਝ ਕੇ ਇਹ ਗੱਲਾਂ ਨੇ ਜਿਹੜੀਆਂ ਪਿੱਛੇ ਵੀ ਬਾਈ ਜਿੰਨੇ ਅਸੀਂ ਇੱਥੇ ਬੰਦੇ ਆਏ ਆ, ਉਹ ਬੰਦੇ ਜਿਹੜੇ ਪਿੱਛੋਂ ਆਉਣਗੇ, ਉਹ ਬੰਦੇ ਉਦੋਂ ਅਸੀਂ ਜਾਣਾ ਇੱਥੋਂ ਜਦੋਂ ਸਾਡੀ ਡਿਊਟੀ ਬਈ ਸਾਡੀ ਡਿਊਟੀ ਪੂਰੀ ਹੋ ਗਈ ਇੱਥੇ। ਇਸ ਕਰਕੇ ਆਪਾਂ ਕੱਲ੍ਹ ਕਿਹਾ ਕਿ ਜਿਹੜੇ ਬੰਦੇ ਰਾਤ ਨੂੰ ਆ ਸਕਦੇ ਨੇ ਉਹ ਰਾਤ ਨੂੰ ਆਉਣ, ਜਿਨ੍ਹਾਂ ਦੀ ਪੱਕੀ ਡਿਊਟੀ ਉਹ ਇੱਥੇ ਹੀ ਰਹਿਣ, ਰਾਤ ਨੂੰ ਆ ਸਕਦੇ ਨੇ ਮਾਰਚ ਤੋਂ ਬਾਅਦ, ਫੇਰ ਜਿਹੜੇ ਨੇੜੇ ਵਾਲੇ ਨੇ ਜਾ ਸਕਦੇ ਨੇ। ਇਹ ਪ੍ਰੋਗਰਾਮ ਹੈ, ਇਹ ਵਿਉਂਤ ਭਰਾਵੋ ਘੜਨੀ ਆ। ਜਦੋਂ ਤੁਸੀਂ ਵਿਉਂਤਾਂ ਘੜਦੇ ਹੋ, ਜਦੋਂ ਉਹ ਵਿਉਂਤਾਂ ਨੂੰ ਜਾਣੀ ਅਮਲੀ ਰੂਪ 'ਚ ਲਾਗੂ ਕਰਦੇ ਹੋ, ਫੇਰ ਉਹ ਸਿੱਟੇ ਕੱਢਦੀਆਂ ਨੇ। ਇਸ ਕਰਕੇ ਇਸ ਗੱਲ ਨੂੰ ਬੁੱਝ ਕੇ ਵੀ ਬਾਈ ਆਹ ਜਿਹੜੀ Bharti kisan union ekta ugrahan ਦੀ ਅਗਵਾਈ 'ਚ ਜਦੋਂ ਅਸੀਂ ਲੜ ਰਹੇ ਹਾਂ, ਕੁੱਲ ਲੋਕ ਤੁਹਾਡੇ ਵੱਲ ਦੇਖਦੇ ਨੇ ਵੀ ਬਾਈ ਜ਼ਮੀਨਾਂ ਦੀ ਲੜਾਈ ਜਿੱਥੇ ਜਿੱਥੇ ਹੋ ਰਹੀ ਆ, ਉੱਥੇ ਜਥੇਬੰਦੀਆਂ ਲੜ ਰਹੀਆਂ ਨੇ ਤੇ ਸਰਕਾਰ ਨੇ ਜਾਣੀ ਇੱਥੇ ਬਣਾ ਲਿਆ ਕਿ ਵੱਡਾ ਮਾਹੌਲ ਬਣਾ ਕੇ, ਵੱਡੀ ਫੋਰਸ ਲਾ ਕੇ, ਇਹਨਾਂ ਨੂੰ ਡਰਾ ਕੇ ਜਾਣੀ ਵੀ ਅਸੀਂ ਕਬਜ਼ਾ ਕਰ ਲਈਏ, ਉਹਨਾਂ ਨੂੰ ਇਹ ਮਹਿੰਗਾ ਪਊਗਾ। ਉਹ ਗੋਲੀਆਂ ਚਲਾਉਂਦੇ ਨੇ, ਲਾਠੀਆਂ ਚਲਾਉਂਦੇ ਨੇ, ਉਹ ਜਿਹੜੀ ਵੱਡੀ ਪੱਧਰ ਤੇ ਤਸ਼ੱਦਦ ਕਰਦੇ ਨੇ, ਇਹ ਆਪਾਂ ਨੂੰ ਵੀ ਪਤਾ। ਜੇ ਸਰਕਾਰ ਇਸ ਗੱਲ ਤੇ ਆਉਂਦੀ ਆ, ਸਰਕਾਰ ਨਹੀਂ ਬਚਦੀ। ਫੇਰ ਆਪਾਂ ਕਿਹਾ, ਆਪਣੇ ਆਗੂਆਂ ਨੇ ਕਿਹਾ, ਝੰਡਾ ਸਿੰਘ ਨੇ ਵੀ ਕੱਲੇ ਕੱਲੇ ਨੂੰ ਖੜਾ ਲਓ, ਲਾਈਨ ਬਣਾ ਲਓ।
ਫੇਰ ਕਰ ਲਿਓ, ਉਡਾ ਦਿਓ ਤੋਪਾਂ ਨਾਲ ਕੂਕਿਆਂ ਵਾਂਗੂ। ਇਸ ਕਰਕੇ ਐ ਜ਼ਮੀਨਾਂ ਤੇ ਕਬਜ਼ੇ ਨਹੀਂ ਹੋਣ ਦਿੰਦੇ। ਇਹ ਜਦੋਂ ਗੱਲ ਜਾਂਦੀ ਆ ਤੁਹਾਡੀ ਉੱਥੇ ਵੀ ਇਹ ਤਾਂ ਖੜੇ ਨੇ, ਇਹ ਤਾਂ ਸਾਡੇ ਤਿਆਰੀ ਕਰਨ ਤੋਂ ਪਹਿਲਾਂ ਤਿਆਰ ਹੁੰਦੇ ਨੇ, ਇਹ ਗੱਲ ਭਰਾਵੋ ਫਰਕ ਪਾਉਂਦੀ ਆ। ਇਸ ਕਰਕੇ ਜਦੋਂ ਆਹ ਗੱਲਾਂ ਪਿੰਡਾਂ 'ਚ ਜਾਣਗੀਆਂ ਵੀ ਹਮਲਾ ਵੱਡਾ, ਬਈ 10-10 ਕਿਲੋਮੀਟਰ ਤੇ ਉਹ ਮਾਲ ਬਣਾਈ ਜਾਂਦੇ ਨੇ ਸਾਡੇ ਬਾਜ਼ਾਰਾਂ ਨੂੰ ਖਤਮ ਕਰਨ ਵਾਸਤੇ। ਉਹ ਪੂਰੀ ਸਕੀਮ ਆ ਲੁਧਿਆਣੇ ਦੇ ਵਿੱਚ ਅਰਬਨ ਅਸਟੇਟ ਬਣਾਉਣੀ ਆ, ਕਹਿੰਦੇ ਬਹੁਤ ਵੱਡਾ ਸਿਟੀ ਸ਼ਹਿਰ ਵਸਾਉਣਾ, ਜਾਣੀ 24,311 ਕਿੱਲਿਆਂ ਦੇ ਵਿੱਚ 70 ਦੇ ਲਗਭਗ ਪਿੰਡ ਆਉਂਦੇ ਨੇ। ਉਹ ਪਿੰਡਾਂ ਦੇ ਵਿੱਚ ਪੁਲਿਸ ਮੁਲਾਜ਼ਮ ਵੀ ਹੋਣਗੇ, ਉਹਨਾਂ ਪਿੰਡਾਂ 'ਚ ਦੂਜੇ ਕੰਨਗੋ ਪਟਵਾਰੀਆਂ 'ਚੋਂ ਵੀ ਹੋਣਗੇ, ਜਿਹੜੇ ਕਹਿੰਦੇ ਨੇ ਅੰਦਰੋਂ ਦੁਖੀ ਨੇ, ਉਹ ਕਹਿੰਦੇ ਪ੍ਰਧਾਨ ਜੀ ਤੁਹਾਡੀ ਗੱਲ ਠੀਕ ਆ। ਉਹ ਕਿਹਾ ਸਾਨੂੰ ਬਠੋਈ 'ਚ, ਕਹਿੰਦੇ ਪ੍ਰਧਾਨ ਜੀ ਇਹਨਾਂ ਕੋਲੇ ਗਰਦੌਰੀਆਂ ਨੇ, ਇਹਨਾਂ ਕੋਲੇ ਰਜਿਸਟਰੀਆਂ ਨੇ, ਇਹਨਾਂ ਦੇ ਨਾਂ ਇੰਤਕਾਲ ਨੇ, ਕਰੋੜਾਂ ਰੁਪਈਆ ਲੋਨ ਲੈ ਰੱਖਿਆ, ਚਾਰ ਚਾਰ ਥਾਵੇਂ ਜ਼ਮੀਨ ਵੇਚੀ ਪਈ ਆ। ਐਡਾ ਵੱਡਾ ਪਾਪ ਕਹਿੰਦੇ ਸਾਨੂੰ ਹੋਇਆ ਵੀ ਅਸੀਂ ਪਾਪ ਕਰਾਂਗੇ, ਸਾਤੋਂ ਪਾਪ ਕਰਾ ਰਹੀ ਆ ਸਰਕਾਰ। ਅਸੀਂ ਤਾਂ ਕਹਿੰਦੇ ਕਹਿ ਤਾ ਏਡੀਸੀ ਨੂੰ ਵੀ ਏਡੀਸੀ ਸਾਹਿਬ ਤੁਸੀਂ ਜਾਓ ਅੱਗੇ, ਜੇ ਤੁਹਾਡੇ ਤੇ ਕੋਈ ਅਟੈਕ ਕਰਦੇ ਨੇ ਕਿਸਾਨਾਂ ਨਾਲ, ਤੁਹਾਡੇ ਕੋਈ ਭੇੜ ਹੁੰਦਾ, ਫੇਰ ਅਸੀਂ ਆਵਾਂਗੇ। ਜਾਣੀ ਇਸ ਕਰਕੇ ਉਹ ਮੁਲਾਜ਼ਮਾਂ ਨੂੰ ਪਤਾ ਕਿ ਜਦੋਂ ਇਹਨਾਂ ਦੇ ਆਗੂ ਬੋਲਦੇ ਨੇ ਝੰਡਾ ਸਿੰਘ ਹੁਣੀ ਕਿ 24-24 ਘੰਟੇ ਡਿਊਟੀਆਂ ਲੈਂਦੇ ਹੋ, ਜਦੋਂ ਮਰਜ਼ੀ ਸੱਦ ਲੈਂਦੇ ਹੋ, 24-24 ਘੰਟੇ ਤਨਖਾਹ ਦਿੰਦੇ ਹੋ ਤੁਸੀਂ ਇਹਨਾਂ ਨੂੰ, ਜਾਣੀ ਉਹ ਗੱਲਾਂ ਸੁਣਦੇ ਨੇ ਉਹ। ਇਸ ਕਰਕੇ ਭਰਾਵੋ ਇਹ ਇਤਿਹਾਸ ਗਵਾਹ ਇਸ ਗੱਲ ਦਾ, ਜਦੋਂ ਜਦੋਂ ਲੋਕ ਲੜੇ ਨੇ ਉਦੋਂ ਜਿਹੜੇ ਸਾਡੇ ਪੁਲਿਸ ਫੌਜ ਉਹ ਵੀ ਸਾਡੇ ਘਰਾਂ ਦੀ ਨੇ, ਉਹਨਾਂ ਤੇ ਸਮਝ ਪੈਂਦੀ ਆ ਗੱਲ ਵੀ ਅਸਲੀ ਲੜਾਈ ਕੀ ਆ। ਆਪਣੇ ਕਿੰਨੇ ਮੁੰਡੇ ਨੇ ਫੌਜੀ ਨੇ ਜਿਹੜੇ, ਉਹ ਸਾਰੇ ਉੱਥੋਂ ਹੀ ਆਏ ਨੇ, ਉਸੇ ਮਾਹੌਲ ਚੋਂ ਆਏ ਨੇ। ਉਹ ਜਿਹੜੇ ਕਹਿੰਦੇ ਨੇ ਵੀ ਆਹ ਗੱਲ ਠੀਕ ਆ, ਆਹ ਲੋਕ ਯੁੱਧ ਆ, ਆਹ ਜਿਹੜਾ ਜੰਗ ਦਾ ਮੈਦਾਨ ਆ, ਜਿਹੜੀ ਸਹੀ ਗੱਲ ਆ। ਇਸ ਗੱਲ ਕਰਕੇ ਪਿੰਡਾਂ ਦੀਆਂ ਛੋਟੀਆਂ ਗੱਲਾਂ ਨੂੰ ਛੱਡ ਕੇ ਆਹ ਵੱਡੀ ਗੱਲ ਦੇ ਵਿੱਚ ਆਈਏ ਤੇ ਪਿੰਡਾਂ ਦੇ ਵਿੱਚ ਤਿਆਰੀਆਂ ਆਉਣ ਵਾਲੇ ਦਿਨਾਂ 'ਚ ਇਹਦੀ ਕਰਨ ਦੀ ਲੋੜ ਪਊਗੀ ਸਾਨੂੰ, ਕਿਉਂਕਿ ਭਰਾਵੋ ਇਹ ਇਕੱਲੇ ਜਿਉਂ 'ਚ ਨਹੀਂ ਖੜਨੀ ਗੱਲ, ਇਹ ਪਿੰਡ ਪਿੰਡ ਨੂੰ ਮਜ਼ਬੂਤ ਹੋਣਾ ਪਊ। ਗਵਾਂਢ ਦੇ ਪਿੰਡ ਨੂੰ ਗਵਾਂਢ 'ਚ ਉਹਨਾਂ ਨੇ ਆਉਣ ਨਹੀਂ ਦੇਣਾ, ਇਹੋ ਜਿਹਾ ਕੋਈ ਕਰਨਗੇ। ਫਿਰ ਜੇ ਪਿੰਡਾਂ ਦੇ ਪਿੰਡ ਖੜਨਗੇ, ਇਸ ਗੱਲ ਦੀ ਸਮਝ ਪੈ ਗਈ ਵੀ ਜ਼ਮੀਨ ਵੀ ਜਾਊਗੀ, ਜਵਾਨੀ ਨੂੰ ਸਾਡੀ ਨੂੰ ਨਸ਼ੇ 'ਚ ਲੈ ਕੇ ਜਾ ਰਹੇ ਨੇ, ਜਿਹੜੀ ਸਾਡੀ ਪੜ੍ਹਾਈ ਆ ਜਿਹੜੀ ਸਾਡੇ ਦਿਮਾਗ ਤੇ ਅਟੈਕ ਕਰਕੇ ਸਾਡੀ ਸਿੱਖਿਆ ਨੀਤੀ ਬਦਲ ਕੇ ਉਹ ਪੂਰਾ ਸਿਸਟਮ ਲੈ ਕੇ ਆ ਰਹੇ ਨੇ। ਉਹ ਲੇਬਰ ਕੋਡ, ਲੇਬਰ ਕਾਨੂੰਨ ਬਦਲ ਕੇ ਸਸਤੀ ਲੇਬਰ ਉਹਨਾਂ ਨੂੰ ਦੇਣੀ ਆ, ਪੂਰੀ ਸਕੀਮ। ਜਾਣੀ ਜਦੋਂ ਸਾਰਾ ਹਮਲਾ ਲੋਕਾਂ ਨੂੰ ਇਹ ਪਤਾ ਲੱਗਦਾ, ਜਦੋਂ ਲੋਕ ਇਹ ਆ ਵੀ ਭਾਈ ਆ ਵੱਡੀ ਕਿਸਾਨਾਂ ਦੀ ਤਾਕਤ ਆ, ਇਹ ਇੱਕ ਕਿਲਾ, ਜੇ ਕਿਲੇ ਨੂੰ ਸਰਕਾਰ ਭੰਨ ਲੈਂਦੀ ਆ ਫੇਰ ਪੂਰੀ ਤਰ੍ਹਾਂ ਦੇ ਨਾਲ ਵੱਡੇ ਹਮਲੇ ਤੇ ਆਊਗੀ। ਇਸ ਕਰਕੇ ਪ੍ਰਧਾਨ ਜੀ ਕਹਿੰਦੇ ਨੇ ਝੰਡਾ ਸਿੰਘ ਵੀ ਅਸੀਂ ਤਾਂ ਬਾਈ ਪਲੀਤ ਆਂ, ਇਸ ਕਰਕੇ ਅਸੀਂ ਤਾਂ ਜਿਹੜੇ ਮੇਨ ਆ ਮੂਹਰੇ। ਇਹ ਜਦੋਂ ਆਹ ਗੱਲ ਲੋਕ ਸਾਨੂੰ ਲੜਦਿਆਂ ਨੂੰ ਦੇਖਦੇ ਨੇ, ਜਦੋਂ ਕਹਿੰਦੇ ਨੇ ਗੱਲ ਠੀਕ ਆ, ਜਿਹੜੀ ਗੱਲ ਸਾਡੇ ਗੁਰੂ ਲੜੇ ਨੇ, ਜਿਹੜੀ ਗੱਲ ਸਾਡੇ ਭਗਤ ਸਰਾਭੇ ਲੜੇ ਨੇ, ਇਸੇ ਗੱਲ ਵਾਸਤੇ ਭਰਾਵੋ ਸਾਨੂੰ ਤਿਆਰ ਹੋਣ ਦੀ ਲੋੜ ਆ। ਇਸ ਕਰਕੇ ਉਹਨਾਂ ਹਾਕਮਾਂ ਨੂੰ ਜਿਉਂ ਦੀ ਧਰਤੀ ਤੋਂ ਇਹ ਸੁਨੇਹਾ ਜਾਂਦਾ ਕਿ ਹਾਕਮੋ ਭੁਲੇਖਾ ਕੱਢ ਦਿਓ। ਇਹ ਭੁਲੇਖਾ ਅੰਗਰੇਜ਼ਾਂ ਨੇ ਵੀ ਪਾਲਿਆ ਕਿ ਭਗਤ ਸਿੰਘ ਨੂੰ ਫਾਂਸੀ ਚਾੜ੍ਹ ਦਿਓ, ਊਧਮ ਸਿੰਘ ਨੂੰ ਫਾਂਸੀ ਚਾੜ੍ਹ ਦਿਓ, ਇਸ ਕਰਕੇ ਇੱਥੇ ਲਹਿਰਾਂ ਦਬ ਜਾਣਗੀਆਂ। ਭਗਤ ਸਿੰਘ ਦੇ ਵਾਰਸ ਨੌਜਵਾਨ ਨੇ ਜਿਹੜੇ, ਉਹ ਜਿਉਂ ਦੀ ਧਰਤੀ ਤੋਂ ਖੜ ਕੇ ਕਹਿੰਦੇ ਨੇ ਕਿ ਜ਼ਮੀਨ ਤੇ ਧੱਕੇ ਨਾਲ ਕਬਜ਼ਾ ਨਹੀਂ ਹੋਣ ਦਿੰਦੇ। ਇਸ ਕਰਕੇ ਇਹ ਝਲਕਾਂ ਪੈਂਦੀਆਂ ਨੇ ਬਠੋਈ 'ਚ। ਉਸੇ ਤਰ੍ਹਾਂ ਬਠੋਈ ਦੇ ਵਿੱਚ ਨੌਜਵਾਨਾਂ ਦੀ ਇਕਾਈ ਆ ਜਿਹੜੀ ਸਾਡੀ ਭੈਣਾਂ ਦੀ ਇਕਾਈ ਬਣ ਰਹੀ ਆ, ਇਧਰੋਂ ਅਬੋਹਰ ਦੇ ਵਿੱਚ ਵੀ ਆ, ਲੁਧਿਆਣੇ ਦੇ ਵਿੱਚ ਵੀ ਮੀਟਿੰਗ ਹੋਈ ਜਾਂਦੀ ਆ। ਇਸ ਕਰਕੇ ਵੱਡੀ ਗੱਲ ਆ ਭਰਾਵੋ, ਤੁਹਾਨੂੰ ਬੇਨਤੀ ਆ, ਅਪੀਲ ਆ, ਇਸ ਜਾਬਤੇ ਨੂੰ ਮੰਨ ਕੇ ਪੂਰੀ ਤਰ੍ਹਾਂ ਦੇ ਨਾਲ ਜਿੰਨੇ ਤੁਸੀਂ ਇੱਥੇ ਬਲਾਕਾਂ ਦੇ, ਜ਼ਿਲ੍ਹਿਆਂ ਦੇ ਆਗੂ ਹੋ, ਜਿਹੜੀ ਡਿਊਟੀ ਲੱਗ ਗਈ ਸੂਬਾ ਕਮੇਟੀ ਵੱਲੋਂ, ਉਹਨੂੰ ਜਦੋਂ ਪੂਰੇ ਪੂਰੇ ਸੂਰੇ ਆਪਾਂ ਨਿਭਾਉਂਦੇ ਆ, ਉਹ ਗੱਲ ਗਾਹਾਂ ਜਾਂਦੀ ਆ। ਇਹ ਸਾਡੇ ਫਰਕ ਕਿੱਥੇ ਆ ਭਲਾ? ਅਸੀਂ ਨੋਟ ਕੀਤਾ, ਜ਼ਿਲ੍ਹੇ ਦੀ ਮੀਟਿੰਗ ਕੀਤੀ ਸੰਗਰੂਰ ਦੀ, ਕਈ ਬਲਾਕਾਂ ਨੇ ਪੂਰੇ ਦਾ ਪੂਰਾ 80-90% ਫੰਡ ਕਰ ਲਿਆ, ਕਈ ਬਲਾਕਾਂ ਨੇ 20% ਵੀ ਨਹੀਂ ਕੀਤਾ। ਵੀ ਜਿਹੜੇ ਪਿੰਡਾਂ ਨੇ ਭਾਈ ਸਾਰੇ ਦਾ ਸਾਰਾ ਫੰਡ ਕਰ ਲਿਆ, ਦੂਜੇ ਕਹਿੰਦੇ ਨੇ ਅਜੇ ਸਟੇਟ ਹੀ ਅਜੇ ਜਿਹੜਾ ਬੈਂਕ 'ਚ ਨਹੀਂ, ਸਟੇਟ ਹੀ ਨਹੀਂ ਭਰੀ ਗਈ, ਅਜੇ ਆੜ੍ਹਤੀਏ ਤੋਂ ਪੈਸੇ ਨਹੀਂ ਆਏ। ਵੀ 1000, 2000, 5000 ਦੀ ਗੱਲ ਕੀ ਆ ਭਲਾ? ਜਿਹੜੇ ਪਿੰਡ, ਉਹਨਾਂ ਪਿੰਡਾਂ 'ਚ ਕਿਵੇਂ ਭਰੀਆਂ ਗਈਆਂ ਸਟੇਟੀਆਂ? ਜਦੋਂ ਇਹ ਵਿਉਂਤ ਬਣਾ ਕੇ, ਸਾਰੀ ਵਿਉਂਤ ਬਣਾਈ, ਕਰੋ ਫੰਡ, ਲੱਗੋ ਪਿੰਡ, ਜਾਣੀ ਲਗਭਗ ਫੰਡ ਲਵੇ ਲੱਗਿਆ ਹੋਇਆ। ਇਸ ਕਰਕੇ ਜਦੋਂ ਅਸੀਂ ਐਂ ਬਣਾ ਲੈਂਦੇ ਆ, ਅਸੀਂ ਵਿਉਂਤ ਬਣਾ ਲਿਆ ਵੀ ਬਾਈ ਜੇ ਇੱਕ ਬਲਾਕ ਆ ਭਲਾ, ਇੱਕ ਬਲਾਕ ਦੇ 20 ਪਿੰਡ ਨੇ, ਉਹ ਵਿਉਂਤ ਇਹ ਬਣਾਉਣ ਵੀ ਅੱਜ ਬਾਈ ਆਹ 2 ਤਰੀਕਾਂ 'ਚ ਫੰਡ ਕਰਨਾ, ਸਾਰੇ ਪਿੰਡ ਲੱਗ ਜਾਣ, 2 ਦਿਨਾਂ 'ਚ ਹੋ ਜਾਊਗਾ, ਚਾਹੇ ਤੁਸੀਂ 20 ਦਿਨ ਫਿਰੀ ਜਾਓ। ਜੇ ਤੁਸੀਂ ਜਾਬਤੇ 'ਚ ਬੰਨ੍ਹ ਕੇ ਗੱਲ ਨੂੰ ਕਰੋਗੇ, ਫੇਰ ਭਰਾਵੋ ਪੂਰੀ ਤਰ੍ਹਾਂ ਦੇ ਨਾਲ ਉਹ ਗੱਲਾਂ ਲਾਗੂ ਹੁੰਦੀਆਂ ਨੇ। ਇਸ ਕਰਕੇ ਅਪੀਲ ਆ, ਕੱਲ੍ਹ ਸਾਡੀ ਭੈਣ ਨੇ ਸਟੇਜ ਚਲਾਈ ਆ ਇੱਥੋਂ, ਜਾਣੀ ਪੂਰੇ ਤਰੀਕੇ ਦੇ ਨਾਲ ਮੈਨੂੰ ਇਹ ਲੱਗਿਆ ਵੀ ਭੈਣ ਪਹਿਲਾਂ ਕਈ ਵਾਰ ਚਲਾਉਂਦੀ ਹੋਊ ਸਟੇਜ। ਉਹ ਜਦੋਂ ਰਾਤ ਗੱਲ ਕੀਤੀ ਆ, ਕਹਿੰਦੀ ਭਾਈ ਮੈਂ ਤਾਂ ਪਹਿਲੀ ਵਾਰੀ ਚਲਾਈ ਆ ਅੱਜ। ਇਸ ਕਰਕੇ ਭੈਣੋ ਬੇਨਤੀ ਆ ਤੁਹਾਨੂੰ ਕਿ ਕੱਲੀ ਕੱਲੀ ਭੈਣ ਜਾਣੀ ਇੱਥੇ ਆ ਕੇ 1-2 ਮਿੰਟ, 3 ਮਿੰਟ, ਇਹ ਸਾਡੀ ਅਨਸਰ ਦੀ ਲੋੜ ਆ। ਇਸ ਕਰਕੇ ਜਦੋਂ ਆਹ ਲੋੜ ਪਿੰਡਾਂ 'ਚੋਂ ਪੂਰੀ ਹੋ ਗਈ, ਫੇਰ ਪੂਰੀ ਤਰ੍ਹਾਂ ਦੇ ਨਾਲ ਉਹ ਹਾਕਮਾਂ ਦੇ ਵੀ ਕੰਨਾਂ 'ਚ ਗੂੰਜ ਪੈਂਦੀ ਆ ਪੂਰੀ ਤਰ੍ਹਾਂ ਦੇ ਨਾਲ, ਫੇਰ ਲੋਕ ਵੀ ਦੇਖਦੇ ਨੇ ਤੁਹਾਨੂੰ। ਇਸ ਕਰਕੇ ਅਪੀਲ ਆ, ਲਿਖਿਆ ਹੁੰਦਾ ਆਹ ਗੱਲਾਂ ਜਦੋਂ ਲਗਾਤਾਰ ਅਸੀਂ ਸਕੂਲ 'ਚ ਆਉਂਦੇ ਆ, ਸੰਗਾਰਾ ਸਿੰਘ ਮਾਨ ਨੇ ਕਿਹਾ ਕਿ ਸਕੂਲ ਹੈ ਸਾਡਾ, ਇਹ ਗੱਲਾਂ ਨੇ, ਉਹੀ ਗੱਲਾਂ ਕਰਦੇ ਆ ਅਸੀਂ, ਨਵੀਆਂ ਗੱਲਾਂ ਆਉਂਦੀਆਂ ਨੇ, ਉਹਦੇ ਨਾਲ ਜੁੜ ਜਾਂਦੀਆਂ ਨੇ। ਇਸ ਕਰਕੇ ਉਹਨਾਂ ਨੂੰ, ਹਾਕਮਾਂ ਨੂੰ ਕਮਜ਼ੋਰ ਨਹੀਂ ਸਮਝਣਾ ਚਾਹੀਦਾ, ਦੁਸ਼ਮਣ ਨੂੰ ਕਦੇ ਕਮਜ਼ੋਰ ਨਹੀਂ ਸਮਝਣਾ ਚਾਹੀਦਾ ਕਿ ਅਸੀਂ ਕਹਿ ਦਈਏ ਕਿ ਕੱਲ੍ਹ ਲੱਗਿਆ ਭਾਈ ਵੀ ਉੱਥੋਂ ਉਹਨਾਂ ਨੇ ਇੰਨੀਆਂ ਬੱਸਾਂ ਲੈ ਲਈਆਂ, ਉਹ ਕੋਈ ਆਉਣਗੇ ਚੜ੍ਹ ਕੇ, ਵੀ ਅਸੀਂ ਤਿਆਰੀ ਕਰੀ, ਕੱਲ੍ਹ ਕੋਈ ਆਇਆ ਨਹੀਂ।
ਪ੍ਰਧਾਨ ਜੀ ਨੇ ਕਿਹਾ, ਝੰਡਾ ਸਿੰਘ ਨੇ, ਕਿਤੇ ਉਹ ਨਾ ਹੋਵੇ ਵੀ ਬਾਈ ਸ਼ੇਰ ਆ ਗਿਆ ਸ਼ੇਰ, ਜਿੱਦੇ ਸ਼ੇਰ ਆਇਆ ਉਹਦੇ ਅਸੀਂ ਵੇਸਲੇ ਹੋ ਗਏ। ਇਹ ਜੇ ਵੇਸਲਾਪਨ ਸਾਡੀ ਗੜਬੜ ਕਰ ਸਕਦਾ। ਇਹ ਤੋੜਨਾ ਭਰਾਵੋ ਵੇਸਲਾਪਣ। ਇਸ ਕਰਕੇ ਇਹਨੂੰ ਤੋੜ ਕੇ ਜਿਨ੍ਹਾਂ ਦੀ ਡਿਊਟੀ ਲੱਗਦੀ ਆ, ਉਹ ਪੂਰੀ ਤਰ੍ਹਾਂ ਨਾਲ ਡਿਊਟੀ ਨਿਭਾਓ। ਇੱਥੇ ਨੌਜਵਾਨ ਨੇ ਜਿਹੜੇ, ਜਾਣੀ ਜਦੋਂ ਪਰਸੋਂ ਅਸੀਂ ਅੰਦਰ ਗਏ ਆ, ਇੱਥੇ ਆ ਨਾਲ ਬਾਗਲ 'ਚ ਮੀਟਿੰਗ ਕਰਦੇ ਸੀਗੇ, ਪੂਰਾ ਬਾਗਲ ਭਰਿਆ ਪਿਆ, ਜਾਣੀ ਰੂਹ ਵੀ ਖੁਸ਼ ਹੋਈ ਵੀ ਯਾਰ ਆਹ ਨੌਜਵਾਨ ਆਪੀ ਮੀਟਿੰਗ ਕਰੀ ਜਾਂਦੇ ਨੇ, ਆਪੀ ਡਿਊਟੀਆਂ ਲਾ ਕੇ, ਆਪੀ ਜਿਹੜੇ ਗਰੁੱਪ ਬਣਾ ਕੇ ਵੀ ਇੰਨੇ ਵਜੇ ਤੱਕ ਤੈਂ ਰਹਿਣਾ, ਇੰਨੇ ਵਜੇ ਤੱਕ ਤੈਂ ਰਹਿਣਾ, ਇਧਰਲੇ ਪਾਸੇ ਜਿਹੜਾ ਤਾਂ ਜਿਉਂ, ਇਧਰਲੇ ਪਾਸੇ ਤੈਂ ਰਹਿਣਾ, ਆ ਜੇਠੂਕੇ ਵਾਲੇ ਪਾਸੇ ਤੁਸੀਂ ਜਾਣਾ, ਵੀ ਪੂਰੀ ਪਿਉਂਤ ਬਣਾ ਕੇ। ਇਧਰੋਂ ਅਸੀਂ ਕਿਹਾ ਕਿ ਜੇ ਹਾਕਮ ਚੜ੍ਹ ਕੇ ਆਉਂਦੇ ਨੇ ਰਾਤ ਨੂੰ ਪਿੰਡ ਤੇ ਕਬਜ਼ਾ ਕੁਬਜ਼ਾ, ਉਹਨਾਂ ਦੀ ਬਿਉਂਤ ਬਣਦੀ ਆ, ਫਿਰ ਲਾਓ ਮੋਰਚੇ, ਮੱਲੋ ਮੋਰਚੇ, ਬੈਠਾਂਗੇ ਕੋਠਿਆਂ ਕਾਠਿਆਂ ਤੇ, ਬਣਾਓ ਮੋਰਚੇ। ਜੇ ਇਧਰੋਂ ਲੋੜ ਆ ਵਲੰਟੀਅਰਾਂ ਦੇ, ਅਸੀਂ ਦੇ ਦਿਆਂਗੇ। ਜਿਉਂਦ ਪਿੰਡ ਵਾਲੇ ਨੌਜਵਾਨ ਕਹਿੰਦੇ, ਪ੍ਰਧਾਨ ਜੀ, ਸਾਡੀ ਬਿਉਂਤ ਬਣੀ ਪਈ ਆ, ਕੋਈ ਗੱਲ ਨਹੀਂ, ਅਸੀਂ ਹੈਗੇ ਆ, ਕਹਿੰਦੇ ਪੂਰੀ ਤਰ੍ਹਾਂ ਦੇ ਨਾਲ। ਜਦੋਂ ਇਸ ਤਰੀਕੇ ਨਾਲ ਗੱਲਾਂ ਭਰਾਵੋ ਉਹ ਸਮਝਦੀ ਆ ਸਾਡੀ ਨੌਜਵਾਨੀ, ਫੇਰ ਉਹ ਹਾਕਮਾਂ ਦੇ ਕਾਲਜੇ ਹੌਲ ਪੈਂਦਾ ਵੀ ਇਹ ਤਾਂ ਉੱਠ ਖੜੇ। ਇਸ ਕਰਕੇ ਲਹਿਰਾਂ ਨੇ ਭਰਾਵੋ, ਇਹ ਲਹਿਰਾਂ ਨੇ ਵਧਣਾ ਤੇ ਆ ਲੋਕਾਂ ਦੀ ਲਹਿਰ ਨੇ ਆਉਣ ਵਾਲੇ ਦਿਨਾਂ 'ਚ, ਇਹਨੇ ਆਉਣ ਵਾਲੇ ਦਿਨਾਂ 'ਚ ਤਜਰਬੇ ਦਿਖਾਉਣੇ ਨੇ, ਵਧਣਾ ਲਹਿਰ ਨੇ ਤੇ ਲੋਕਾਂ ਨੇ ਨਾਲ ਜੁੜਨਾ। ਇਸ ਕਰਕੇ ਤੁਹਾਨੂੰ ਅਪੀਲ ਆ ਕਿ ਜਿੰਨੇ ਇੱਥੇ ਆਏ ਹੋ, ਇਹਨੂੰ ਪੂਰੀ ਤਰ੍ਹਾਂ ਦੇ ਨਾਲ ਲਾਗੂ ਕਰੋ। ਆਪਾਂ ਦੁਪਹਿਰੇ ਵੀ ਸਟੇਜ ਚਲਾਉਂਦੇ ਆ, ਲੰਮਾ ਸਮਾਂ ਨਹੀਂ ਆਪਾਂ ਇੱਥੇ ਗੱਲ ਕਰਨੀ, ਕਿਉਂਕਿ ਰੋਟੀ ਟੁੱਕ ਦਾ ਵੀ ਪ੍ਰਬੰਧ, ਇਹ ਤੋਂ ਬਾਅਦ ਤੁਸੀਂ ਖਾਣਾ ਹੋਊਗਾ। ਅਗਲੀਆਂ ਬਿਉਂਤਾਂ ਨੇ ਜਿਹੜੀਆਂ ਤੁਸੀਂ ਬਲਾਕਾਂ ਦੀਆਂ, ਜ਼ਿਲ੍ਹਿਆਂ ਦੀਆਂ, ਪਿੰਡ ਪਿੰਡਾਂ ਤੱਕ ਇੱਥੇ ਮੀਟਿੰਗਾਂ ਕਰਕੇ ਆਪਦੀ ਪੂਰੀ ਬਿਉਂਤ ਰੋਜ਼ ਦੀ ਰੋਜ਼ ਤੁਸੀਂ ਇਕੱਠੇ ਹੋ ਵੀ ਅੱਜ ਕੀ ਬਣਿਆ, ਪਿੱਛੇ ਕਿਵੇਂ ਆ, ਜਿਹੜੇ ਆਗੂ ਇੱਥੇ ਬੈਠੇ ਪਿਛਲਿਆਂ ਨਾਲ ਗੱਲਬਾਤ ਫੋਨ ਤੇ ਵੀ ਅੱਜ ਤਾਂ ਆਹ ਗੱਲ ਆ, ਇੱਥੇ ਆਹ ਗੱਲਾਂ ਹੋਈਆਂ। ਇਹ ਜਦੋਂ ਅਸੀਂ ਐ ਗੱਲਾਂ ਕਰਦੇ ਆ ਇੱਕ ਦੂਜੇ ਨਾਲ, ਫੇਰ ਇਹ ਗੱਲ ਗਾਹਾਂ ਵੱਧਦੀ ਆ। ਇਸ ਕਰਕੇ ਤੁਹਾਨੂੰ ਭਰਾਵੋ ਅਪੀਲ ਆ, ਆਓ ਇਕੱਠੇ ਹੋਈਏ, ਆਓ ਬਿਉਂਤਾਂ ਬਣਾਈਏ, ਜਥੇਬੰਦੀ ਨੂੰ ਮਜ਼ਬੂਤ ਕਰੀਏ। ਤੁਹਾਡਾ ਬਹੁਤ ਬਹੁਤ।